ਸੂਫੀ ਗਾਇਕਾ Jyoti Nooran ਕਿਸੇ ਵੀ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਜੀ ਹਾਂ, ਉਸ ਨੂੰ ਕੌਣ ਨਹੀਂ ਜਾਣਦਾ, ਦੇਸ਼ ਵਿਦੇਸ਼ ਦੇ ਕੋਨੇ-ਕੋਨਿਆਂ ਵਿੱਚ ਉਹਨਾਂ ਦੇ ਫੈਨਸ ਮੌਜੂਦ ਨੇ। Jyoti Nooran ਆਪਣੀ ਪ੍ਰੋਫੈਸ਼ਨਲ ਲਾਈਫ ਦੇ ਚੱਲਦਿਆਂ ਤਾਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਪਰਸਨਲ ਲਾਈਫ ਦੇ ਕਾਰਨ ਵੀ ਖੂਬ ਚਰਚਾ ਦੇ ਵਿੱਚ ਰਹਿੰਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Jyoti Nooran ਇਸ ਵਕਤ ਆਪਣੇ ਨਵੇਂ ਪ੍ਰੇਮੀ ਉਸਮਾਨ ਨੂਰ ਦੇ ਨਾਲ ਨਜ਼ਰ ਆਉਂਦੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮਸਲੇ ਉਹਨਾਂ ਨੇ ਹੱਲ ਕਰ ਲਏ ਨੇ ਤੇ ਹੁਣ ਆਪਣੇ ਪਰਿਵਾਰ ਦੇ ਨਾਲ ਵੀ ਨਜ਼ਰ ਆ ਰਹੀ ਹੈ। ਉਧਰ ਹੀ ਗੱਲ ਕਰ ਲਈਏ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਉਹਨਾਂ ਦੀ, ਉਹ ਬੇਬਾਕੀ ਦੇ ਨਾਲ ਆਪਣੀ ਹਰ ਮੁੱਦੇ ਤੇ ਰਾਏ ਰੱਖਦੇ ਨੇ। ਜੀ ਹਾਂ, ਬੇਬਾਕੀ ਦੇ ਨਾਲ ਹਰ ਮਸਲੇ ਤੇ ਉਹ ਬੋਲਦੇ ਨਜ਼ਰ ਆਉਂਦੇ ਨੇ। ਉਧਰ ਹੀ ਜਦੋਂ ਜੋਤੀ ਦਾ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਝਗੜਾ ਹੋਇਆ ਸੀ, ਉਸ ਵਕਤ ਵੀ ਪਰਮਜੀਤ ਹੰਸ ਉਹਨਾਂ ਨੇ ਬਹੁਤ ਗੱਲਾਂ ਸਾਹਮਣੇ ਰੱਖੀਆਂ ਸਨ ਤੇ Jyoti Nooran ਨੂੰ ਉਸ ਵਕਤ ਸਮਝਾਉਣ ਦੀ ਉਹਨਾਂ ਨੇ ਗੱਲਾਂ-ਗੱਲਾਂ ਦੇ ਵਿੱਚ ਕੋਸ਼ਿਸ਼ ਵੀ ਕੀਤੀ ਸੀ। ਤੇ ਹੁਣ ਜਦੋਂ ਨਵੀਂ ਵੀਡੀਓ ਸਾਹਮਣੇ ਆਈ ਹੈ ਜਿੱਥੇ ਜੋਤੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜੁੜਦੀ ਹੋਈ ਨਜ਼ਰ ਆ ਰਹੀ ਹੈ, ਇਸ ਬਾਬਤ ਵੀ ਪਰਮਜੀਤ ਹੰਸ ਹੋਣਾ ਨੇ ਇੱਕ ਵੀਡੀਓ ਪੋਸਟ ਕੀਤੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਮੈਨੂੰ ਵੀਡੀਓ ਜੋ ਹੈ WhatsApp ਕੀਤੀਆਂ ਜਾ ਰਹੀਆਂ ਸੀ ਲੋਕਾਂ ਵੱਲੋਂ ਕਿ ਕੁਝ ਇਸ ਤੇ ਵੀ ਬੋਲਿਆ ਜਾਵੇ, ਯਾਨੀ ਕਿ Jyoti Nooran ਦਾ ਮੁੜ ਆਪਣੇ ਪਰਿਵਾਰ ਨਾਲ ਇਕੱਠੇ ਹੋਣ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਕੁਝ ਅਲਫਾਜ਼ ਜੋ ਨੇ ਉਹਨਾਂ ਬਾਰੇ ਬੋਲੇ ਜਾਣ। ਤੇ ਹੁਣ ਇਸ ਬਾਬਤ ਪਰਮਜੀਤ ਹੰਸ ਹੋਣਾ ਨੇ ਇਸ ਨੂੰ ਖੁਸ਼ਖਬਰੀ ਦੱਸਿਆ ਅਤੇ Jyoti Nooran ਦੇ ਪ੍ਰੇਮੀ ਨੂੰ ਉਸਦਾ ਪਤੀ ਦੱਸਿਆ। ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਗੱਲ ਹੈ, ਬਹੁਤ ਵੱਡੀ ਖੁਸ਼ਖਬਰੀ ਹੈ ਕਿ ਉਹ ਫਿਰ ਤੋਂ ਇਕੱਠੇ ਹੋ ਗਏ। ਉਹਨਾਂ ਕਿਹਾ ਕਿ ਜੋ ਵੀ ਮੈਂ ਪਿਛਲੇ ਸਮੇਂ ਦੇ ਵਿੱਚ ਕਿਹਾ ਸੀ ਉਹ ਉਸ ਸਮੇਂ ਦੀ ਮੰਗ ਸੀ, ਜੋ ਉਸ ਸਮੇਂ ਹੋ ਰਿਹਾ ਸੀ, ਉਸ ਸਮੇਂ ਉਹਨਾਂ ਨੂੰ ਜੋ ਵਾਜਿਬ ਲੱਗਿਆ ਉਹਨਾਂ ਨੇ ਉਹ ਬੋਲਿਆ। ਤੇ ਹੁਣ ਉਹਨਾਂ ਨੇ ਇਸ ਵਕਤ Jyoti Nooran ਦਾ ਸਾਥ ਦਿੱਤਾ ਹੈ, Jyoti Nooran ਦੇ ਪਿਤਾ ਗੁਲਸ਼ਨ ਮੀਰ ਹੋਣਾ ਦਾ ਸਾਥ ਦਿੱਤਾ ਹੈ। ਉਹਨਾਂ ਦੇ ਲਈ ਇੱਕ ਖੁਸ਼ਖਬਰੀ ਜੋ ਹੈ ਉਹਨਾਂ ਨੇ ਇਹ ਦੱਸੀ ਹੈ ਕਿ ਪਰਿਵਾਰ ਮੁੜ ਤੋਂ ਇਕੱਠਾ ਹੋ ਗਿਆ। ਕੀ ਕੁਝ ਕਿਹਾ ਉਹਨਾਂ ਨੇ ਇਸ ਵੀਡੀਓ ਦੇ ਵਿੱਚ, ਆਓ ਸੁਣਦੇ ਹਾਂ।
ਜੋ ਉਦੋਂ ਬੋਲਣਾ ਚਾਹੀਦਾ ਸੀਗਾ ਉਦੋਂ ਜਾਇਜ਼ ਸੀ, ਤੇ ਜੋ ਮੈਂ ਅੱਜ ਬੋਲਣ ਲੱਗਾ ਉਹ ਅੱਜ ਦੇ ਸਮੇਂ ਦੀ ਆਵਾਜ਼ ਹੈ, ਇਹ ਅੱਜ ਵਾਸਤੇ ਜਾਇਜ਼ ਹੈ। ਹਮੇਸ਼ਾ ਤਲਖੀਆਂ ਵਿੱਚ ਨਹੀਂ ਰਹਿਣਾ ਚਾਹੀਦਾ, ਕਿਸੇ ਨਾਲ ਕੋਈ ਪਰਸਨਲ ਨਹੀਂ ਕਿ ਤੁਹਾਡੀ ਮੈਂ ਤਾਂ ਇੱਦਾਂ, ਜੇ ਮੈਂ ਸੋਚਾਂ ਨਹੀਂ ਨਹੀਂ ਮੈਂ ਤਾਂ ਇੱਦਾਂ ਬੋਲਿਆ ਸੀ ਜੋਤੀ ਬਾਰੇ, ਉਹ ਫੇਰ ਆ ਕੇ ਘਰ ਬਹਿ ਗਈ, ਇਹ ਕਿੱਦਾਂ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਇਹੋ ਹੀ ਤੇ ਮੇਰਾ ਮਤਲਬ ਸੀ ਕਹਿਣ ਦਾ। ਉਹਨਾਂ ਵੀਡੀਓ ਵਿੱਚ ਵੀ ਮੈਂ ਇਹੀ ਕਿਹਾ ਕਿ ਆਪਣੇ ਮਾਂ-ਬਾਪ ਦਾ ਖਿਆਲ ਰੱਖੋ, ਉਹਨਾਂ ਨੂੰ ਮਿਲੋ ਗਿਲੋ, ਪੈਸਾ ਧੇਲਾ, ਸ਼ੋਹਰਤ, ਗੱਡੀਆਂ, ਕਾਰਾਂ, ਕੋਠੀਆਂ ਆਉਂਦੇ ਜਾਂਦੇ ਰਹਿਣੇ ਨੇ, ਕੋਈ ਏਡੀ ਗੱਲ ਨਹੀਂ। ਅੱਜ ਕੱਲ੍ਹ ਹਰ ਬੰਦਾ ਸਟਾਰ ਸਮਝਦਾ ਆਪਣੇ ਆਪ ਨੂੰ। ਦੇਖੋ, ਗੱਲ ਜਿਹੜੀ ਅੱਜ ਕਰਨੀ ਸੀਗੀ ਕਿ ਜੋਤੀ ਤੇ ਉਹਦਾ ਹਸਬੈਂਡ ਘਰ ਆਏ ਨੇ ਗੁਲਸ਼ਨ ਹੋਣਾ ਦੇ ਕੋਲ। ਯਕੀਨ ਮੰਨਿਓ ਮੈਨੂੰ ਸਕੂਨ ਮਿਲਿਆ, ਠੰਡ ਜਿਹੀ ਪਈ ਯਾਰ, ਚਾਰੇ ਇਕੱਠੇ ਬੈਠੇ ਨੇ, ਹੱਸ ਖੇਡ ਰਹੇ ਨੇ ਤੇ ਮੈਨੂੰ ਬੜਾ ਚੰਗਾ ਲੱਗਾ। ਉਹ ਕਹਿੰਦੇ ਨੇ ਨਾ ਕਿ ਅਹ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ। ਯਾਰ ਵੱਡੇ ਵੱਡੇ ਵੱਢ ਵਢਾਂਗੇ ਹੋ ਜਾਂਦੇ ਨੇ, ਕਤਲੇਆਮ ਹੋ ਜਾਂਦੀ ਆ, ਫੇਰ ਵੀ ਲੋਕਾਂ ਨੂੰ ਮਿਲਣਾ ਚਾਹੀਦਾ, ਮਿਲਦੇ ਨੇ, ਇਹਦੇ ਵਿੱਚ ਕੋਈ ਗੱਲ ਹੀ ਨਹੀਂ। ਦਿਲਾਂ ਦੇ ਜਿਹੜੇ ਸੀਗੇ ਉਹ ਕੁਛ ਕੁ ਗਲਤ ਫਹਿਮੀਆਂ ਕਹਿ ਲਓ, ਕੁਛ ਗਿਲੇ ਸ਼ਿਕਵੇ ਕਹਿ ਲਓ, ਜਾਂ ਕੁਛ ਪੈਸੇ ਦਾ ਲੈਣ ਦੇਣ ਕਹਿ ਲਓ, ਕੁਛ ਵੀ ਕਹਿ ਲਓ, ਤੇ ਥੋੜ੍ਹਾ ਪ੍ਰੋਬਲਮ ਹੋ ਗਈ ਸੀ, ਅਸੀਂ ਉਦੋਂ ਬੋਲੇ ਸੀ। ਅੱਜ ਉਹ ਵੈਲ ਆਈ ਆ ਵਾਪਸ ਘਰ ਤੇ ਅਸੀਂ welcome ਵੀ ਕਵਾਂਗੇ, ਇਹ ਉਹਦਾ ਆਪਣਾ ਘਰ ਆ, ਉਹਦੇ ਮਾਂ ਪਿਓ ਦਾ ਘਰ ਆ।
ਮੈਂ ਪਿੱਛੇ ਜਿਹੇ ਇੱਕ ਵੀਡੀਓ ਬਣਾਈ ਸੀ ਕਿ ਜਦ ਇੱਕ ਗੁਲਸ਼ਨ ਸਾਹਿਬ ਬਹੁਤ ਬਿਮਾਰ ਰਹਿੰਦੇ ਨੇ, ਰੱਬ ਨਾ ਕਰੇ ਕੁਛ ਇਹੋ ਜਿਹਾ ਹੁੰਦਾ, ਤੇ ਫਿਰ ਮਗਰਮੱਛ ਦੇ ਹੰਝੂ ਵਹਾਉਣ ਦਾ ਕੋਈ ਫਾਇਦਾ ਨਹੀਂ। ਇਹ ਵੀ ਸੱਚ ਹੀ ਮੈਂ ਬੋਲਿਆ ਸੀਗਾ ਤੇ ਅੱਜ ਵੀ ਸੱਚ ਹੀ ਬੋਲ ਰਿਹਾ ਕਿ ਜੇ ਜੋਤੀ ਤੇ ਉਹਦਾ ਹਸਬੈਂਡ ਆਏ ਨੇ ਘਰ, ਉਹਨਾਂ ਨੂੰ welcome ਆ, ਬੜੀ ਖੁਸ਼ੀ ਹੋਈ ਆ। ਪਰ ਤੁਸੀਂ ਉਹਨਾਂ ਦੀ ਵੀਡੀਓ ਤੇ ਇੰਨੇ ਘਟੀਆ ਘਟੀਆ ਕਮੈਂਟ ਕੀਤੇ ਹੋਏ ਨੇ, ਮੈਂ ਹੈਰਾਨ ਵੀ ਹੋਇਆ, ਪਰੇਸ਼ਾਨ ਵੀ ਹੋਇਆ ਦੇਖ ਕੇ ਕਿ ਯਾਰ ਸਾਡੀ ਸੋਚ ਕੀ ਆ। ਇਹਦਾ ਮਤਲਬ ਤੇ ਹੈ ਵੀ ਤੁਸੀਂ ਇਹੀ ਚਾਹੁੰਦੇ ਹੋ ਕਿ ਬਸ ਸੂਲੀ ਟੰਗੇ ਰਹਿਣ, ਲੋਕਾਂ ਦੇ ਘਰਾਂ ਵਿੱਚ ਅੱਗ ਲੱਗੀ ਰਵੇ ਤੇ ਅਸੀਂ ਉਹ ਚੀਜ਼ਾਂ ਦੇਖ ਦੇਖ ਕੇ ਮਜ਼ੇ ਲੈ ਰਹੀ ਲੈਂਦੇ ਰਹੀਏ। ਅਸੀਂ ਚੰਗਾ ਕੁਛ ਨਾ ਦੇਖਣਾ ਚਾਹੁੰਦੇ ਹਾਂ, ਨਾ ਸੁਣਨਾ ਚਾਹੁੰਦੇ ਹਾਂ ਤੇ ਨਾ ਅਸੀਂ ਲਿਖਣਾ ਚਾਹੁੰਦੇ ਹਾਂ। ਕਮੈਂਟਸ ਦੇ ਵਿੱਚ ਤੁਸੀਂ ਲਾਹਨਤਾਂ ਪਾਈਆਂ ਹੋਈਆਂ ਨੇ ਗੁਲਸ਼ਨ ਸਾਹਿਬ ਦੀ ਵੀਡੀਓ ਤੇ, ਤੇ ਡਰਾਮੇ ਕਰਦੇ ਸੀ, ਉਹ ਕਰਦੇ ਸੀ, ਆਹ ਕਰਦੇ ਸੀ। ਤੁਸੀਂ ਉਹਨਾਂ ਦੀਆਂ ਵੀਡੀਓ ਵੇਖੀਆਂ ਹੋਈਆਂ ਨੇ ਗੁਲਸ਼ਨ ਤੇ ਸਪੈਸ਼ਲੀ ਗੁਲਸ਼ਨ ਤੇ ਉਹਨਾਂ ਦੀ ਮਿਸਿਜ, ਸਾਡੀ ਭੈਣ ਆ, ਮੇਰੀ ਭਾਬੀ ਵੀ ਆ, ਭੈਣਾਂ ਵਾਂਗੂ ਵੀ ਆ। ਉਹਨਾਂ ਦਾ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਕਿੱਦਾਂ ਰੋ ਰੋ ਕੇ ਉਹਨਾਂ ਨੇ ਮੇਲਾ ਇਸ ਵਾਰੀ ਕੀਤਾ, ਹਨਾ। ਯਾਰ ਕਿਹਦਾ ਦਿਲ ਕਰਦਾ ਹੈ ਕਿ ਇੱਦਾਂ ਮਾਂ ਪਿਓ ਧੀਆਂ ਪੁੱਤ ਇੱਦਾਂ ਘਰੋਂ ਬਾਹਰ ਹੋਣ ਤੇ ਮੇਲੇ ਕਰਨ? ਪਰ ਕਰ ਕੀਤਾ ਸੀਗਾ, ਰੋ ਰੋ ਕੇ ਉਹਨਾਂ ਨੇ ਕੀਤਾ ਮੇਲਾ। ਜੇ ਉਹੀ ਧੀਆਂ ਤਿੰਨੇ ਹੀ ਉੱਥੇ ਹੁੰਦੀਆਂ ਤੇ ਉਹ ਵੀ ਉੱਥੇ ਭੰਗੜੇ ਪਾ ਪਾ ਕੇ ਮੇਲਾ ਕਰਦੇ। ਸੋ ਮਾੜਾ ਜਿਹਾ ਸੋਚਿਆ ਕਰੋ। ਮੈਨੂੰ ਜਦ ਅੱਜ ਕੱਲ੍ਹ I think ਆਏ ਸਨ, ਮੈਨੂੰ ਦੇਖੋ ਮੈਂ ਤੁਹਾਨੂੰ ਦਿਖਾਉਣਾ, ਮੈਂ ਨਾਮ ਨਹੀਂ ਮੈਂਸ਼ਨ ਕਰਨਾ ਚਾਹੁੰਦਾ, ਨਾ ਨੰਬਰ ਦਿਖਾਉਣਾ ਚਾਹੁੰਦਾ ਵੀ ਕਿਹਦੇ ਮੈਨੂੰ ਮੈਸੇਜ ਸੀ, ਬਹੁਤ ਆਏ ਮੈਸੇਜ। ਪਰ ਇਹ ਦੇਖੋ ਕਿ ਤੁਸੀਂ ਆ ਮੈਨੂੰ ਵੀਡੀਓ ਭੇਜੀ ਆ, ਮੈਂ ਕੁਛ ਇੱਕ ਭੇਜੇ ਨੇ, ਵੋਇਸ ਮੈਸੇਜ ਵੀ ਭੇਜੇ ਨੇ, ਉਹਨਾਂ ਵਿੱਚ ਵੀ ਮੈਂ ਇਹੀ ਕਿਹਾ ਭਾਜੀ ਇੱਦਾਂ ਦੀ ਨਹੀਂ ਗੱਲ ਕਰੀਦੀ, ਕੋਈ ਗੱਲ ਨਹੀਂ ਵਾਪਸ ਆਏ ਤਾਂ। ਆਹ ਦੇਖੋ ਫਿਰ ਸਕਰੀਨਸ਼ਾਟ, ਕਹਿੰਦੇ ਕੋਈ ਕੀ ਹੋ ਸਕਦਾ ਇਹਨਾਂ ਦਾ ਬਾਬਾ ਜੀ? ਮੈਂ ਕਿਹਾ ਦੇਖੋ, ਕਹਿੰਦੇ ਦੇਖੋ, ਫਿਰ ਵੋਇਸ ਮੈਸੇਜ ਵੀ ਇੱਦਾਂ ਦਾ ਸੀਗਾ ਇੱਕੀ ਸੈਕਿੰਡ ਦਾ। ਤੇ ਫਿਰ ਮੈਂ ਉਹਨਾਂ ਲਿਖਿਆ ਕਿ ਚੰਗੀ ਗੱਲ ਚੰਗੀ ਗੱਲ ਨਹੀਂ ਕਿ ਚਲੋ ਅਗਰ ਦੁਬਾਰਾ ਪਰਿਵਾਰ ਇੱਕ ਦੂਜੇ ਨੂੰ ਮਿਲਣ ਲੱਗ ਲੱਗ ਜਾਵੇ ਤਾਂ ਚੰਗੀ ਗੱਲ ਨਹੀਂ? ਮੈਂ ਪੁੱਛਿਆ ਉਹਨਾਂ ਨੂੰ, ਫਿਰ ਉਹਦੀ ਹਾਂ 'ਚ ਹਾਂ ਮਿਲਾਉਣ, ਹਾਂ ਚੰਗੀ ਗੱਲ ਆ, ਕਹਿੰਦੇ ਉਹ ਤਾਂ ਹੈ, ਮੰਨ ਮੰਨਦੇ ਆ, ਬਹੁਤ ਵਧੀਆ, ਸ਼ੁਕਰ ਆ ਬਾਬਾ ਜੀ ਦਾ ਵੈਸੇ, ਠੀਕ ਹੈ। ਫਿਰ ਦੇਖੋ ਆ ਵੀ ਇਹਨਾਂ ਦੇ ਕਮੈਂਟ ਸੀਗੇ, ਮੈਨੂੰ ਬਹੁ- ਮੈਂ ਉਹਨਾਂ ਨੂੰ ਆਹ ਮੇਰੇ ਇੱਧਰਲੇ ਪਾਸੇ ਸੱਜੇ ਪਾਸੇ ਕਿ ਮੈਂ ਕਿਹਾ ਮੈਨੂੰ ਬਹੁਤ ਲੋਕਾਂ ਨੇ ਬੜਾ ਕੁਝ ਭੇਜਿਆ ਕਿ ਕੁਛ ਨਾ ਕੁਛ ਬੋਲੋ, ਹਨਾ। ਲ- ਕਹਿੰਦੇ ਲੋਕਾਂ ਦੇ ਕਮੈਂਟ ਦੇਖੋ, ਪੜ੍ਹਦਾ ਸੀ ਮੈਂ ਕਮੈਂਟ, ਹੋਰ ਠੀਕ ਆ ਉਸਤਾਦ ਜੀ, ਸਭ ਠੀਕ ਹੈ, ਚਲੋ ਮੇਰਾ ਹਾਲ ਚਾਲ ਪੁੱਛਣ ਲੱਗ ਪਏ। ਮੈਂ ਕਿਹਾ ਗੁਲਸ਼ਨ ਜੀ ਦੀ ਆਈਡੀ ਦਾ ਮੈਨੂੰ ਲਿੰਕ ਭੇਜੋ, ਤੇ ਚਲੋ ਭੇਜਤਾ ਐਨੀਵੇ, ਉਹ ਵੀ ਮੈਂ ਦੇਖ ਲਿਆ, ਰਾਈਟ। ਫਿਰ ਉਸ ਤੋਂ ਬਾਅਦ ਉਹੀ ਭੇਜਦਾ ਤੁਹਾਨੂੰ, ਕਹਿੰਦੇ ਓਪਨ ਨਹੀਂ ਹੋ ਰਿਹਾ ਲਿੰਕ। ਅੱਛਾ, ਮੈਂ ਕਿਹਾ ਓਪਨ ਨਹੀਂ ਹੋ ਰਿਹਾ ਲਿੰਕ, ਚੈੱਕ ਕਰਦਾ, ਬਿਲਕੁਲ ਬਲਾ ਬਲਾ ਬਲਾ। ਫਿਰ ਬਾਅਦ ਚ ਐਨੀਵੇ ਇਹਨਾਂ ਨੂੰ ਵੀ ਮੈਂ ਮਨਾ ਲਿਆ, ਇਹ ਬਾਅਦ ਚ ਸਹਿਮਤ ਹੋ ਗਏ ਕਿ ਹਾਂ ਚੰਗੀ ਗੱਲ ਆ, ਚਲੋ ਆਏ ਨੇ। ਫਿਰ ਮੈਂ ਇਹਨਾਂ ਨੂੰ ਇੱਕ ਵੋਇਸ ਮੈਸੇਜ ਭੇਜਦਾ, ਮੈਂ ਤੁਹਾਨੂੰ ਉਹ ਵੋਇਸ ਮੈਸੇਜ ਵੀ ਸੁਣਾਉਣਾ ਮੇਰਾ ਭੇਜਿਆ ਹੋਇਆ, ਉਹ ਵੀ ਤੁਸੀਂ ਸੁਣਿਓ, ਤੁਸੀਂ ਦੱਸਿਓ ਕਿ ਮੈਂ ਕੀ ਗਲਤ ਬੋਲਿਆ ਕੀ ਸਹੀ ਬੋਲਿਆ।
ਮੈਂ ਨਾ ਯਾਰ ਗੱਲ ਇਹ ਹੈ ਕਿ ਜਦੋਂ ਕੁਛ ਮਾੜਾ ਹੋ ਰਿਹਾ ਸੀਗਾ ਨਾ, ਤੇ ਤੁਹਾਨੂੰ ਪਤਾ ਮੈਂ ਤੁੰਨ ਕੇ ਬੋਲਿਆ ਸੀਗਾ। ਮੇਰੀ ਕੋਈ ਉਹਨਾਂ ਨਾਲ ਦੁਸ਼ਮਣੀ ਥੋੜ੍ਹਾ ਨਾ, ਜੋਤੀ ਹੋਣਾ ਨਾਲ, ਰਿਤੂ ਹੋਣਾ ਨਾਲ, ਸੁਲਤਾਨਾ ਨਾਲ, ਕਿਸੇ ਨਾਲ ਵੀ, ਹੈ ਨਾ। ਮੇਰੇ ਬੱਚਿਆਂ ਵਰਗੇ ਨੇ, ਮੈਂ ਹਮੇਸ਼ਾ ਬੇਟਾ ਕਹਿ ਕੇ ਗੱਲ ਕੀਤੀ। ਪਰ ਜਿੱਥੇ ਗਲਤ ਸੀਗਾ ਉਦੋਂ ਮੈਂ ਬੋਲਿਆ, ਜਿੱਥੇ ਕੁਛ ਠੀਕ ਹੋਏਗਾ ਉਦੋਂ ਸਹੀ ਬੋਲਾਂਗੇ। ਇਹ ਥੋੜ੍ਹਾ ਕਿ ਹਰ ਵਾਰ ਟਾਈਮ ਉਹੀ ਟਿਊਨ ਰਹਿਣੀ ਚਾਹੀਦੀ ਹੈ ਜਾਂ ਉਹੀ ਤਰੀਕਾ ਹੋਣਾ ਚਾਹੀਦਾ, ਐਵੇਂ ਬਿਨਾਂ ਵਜ੍ਹਾ ਕਿਸੇ ਨੂੰ ਕੋਸੀ ਜਾਣਾ, ਸਮਝਦੇ? ਅਤੇ ਮੈਂ ਤਾਂ ਬੋਲਾਂਗਾ, ਪਰ ਬੋਲਾਂਗਾ ਵਧੀਆ। ਜੇ ਹੁਣ ਕੁਛ ਚੰਗਾ ਹੋਇਆ, ਕੁੜੀਆਂ ਵਾਪਸ ਆਈ ਆ ਕੁੜੀ ਆਪਣੇ ਮਾਂ ਪਿਓ ਕੋਲ, ਇਸ ਤੋਂ ਕਿਹੜੀ ਚੰਗੀ ਗੱਲ ਹੋ ਸਕਦੀ ਯਾਰ? ਫੇਰ ਕੀ ਹੈ, ਬੜੀ ਦੁਨੀਆ ਦੇ ਵਿੱਚ ਵੱਢ ਵਟਾਂਗੇ ਹੋ ਜਾਂਦੇ ਆ, ਇਹ ਤਾਂ ਕੁਛ ਵੀ ਨਹੀਂ ਗਾ, ਲੜਾਈ ਝਗੜੇ ਹੁੰਦੇ ਹੀ ਆ, ਫੇਰ ਕੀ ਆ। ਉਹ ਕਹਿੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆਵੇ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਮੈਂ ਤਾਂ ਕਹਿੰਦਾ ਤਿੰਨੇ ਹੀ ਕੁੜੀਆਂ ਵਾਪਸ ਆਉਣ, ਮਿਲਣ ਗਿਲਣ ਇੱਕ ਦੂਜੇ ਨੂੰ, ਕਿਉਂਕਿ ਆਹ ਟਾਈਮ ਆ ਕਿ ਬੁਢਾਪੇ ਦੇ ਵਿੱਚ ਮਾਂ ਪਿਓ ਦਾ ਸਾਥ ਦੇਣ। ਅਤੇ ਜੇ ਜੋਤੀ ਆਈ ਆ ਤਾਂ ਉਹਨੂੰ welcome ਆ। ਅਸੀਂ ਜੋਤੀ ਤੋਂ ਮੈਂ ਖੁਸ਼ ਹਾਂ, ਚੰਗੀ ਗੱਲ ਆ, ਆਉਣਾ ਚਾਹੀਦਾ ਸੀਗਾ ਵਾਪਸ। ਕੋਈ ਨਹੀਂ, ਦੇਰ ਆਏ ਦਰੁਸਤ ਆਏ, ਅਤੇ ਮਾਲਕ ਖੁਸ਼ ਰੱਖੇ ਇਸ ਪਰਿਵਾਰ ਨੂੰ। ਸੁਰੀਲੀਆਂ ਕੁੜੀਆਂ ਨੇ, ਸਾਰਾ ਸੁਰੀਲਾ ਪਰਿਵਾਰ ਆ, ਅਤੇ ਇਹੋ ਜਿਹੇ ਸੁਰੀਲੇ ਪਰਿਵਾਰ ਨੂੰ ਤਾਂ ਮਿਲ ਜੁਲ ਕੇ ਕੰਮ ਕਰਦੇ ਅਸੀਂ ਵੇਖਣਾ ਚਾਹੁੰਦੇ ਹਾਂ ਹਮੇਸ਼ਾ। ਅਤੇ ਕੋਈ ਨਹੀਂ, ਮੈਂ ਨੈਗੇਟਿਵ, ਮੈਨੂੰ ਬਹੁਤ ਮੈਸੇਜ ਆਏ ਯਾਰ, ਤੁਹਾਡਾ ਇਕੱਲਾ ਹੀ ਨਹੀਂ ਵੀਰੇ, ਬੜੇ ਮੈਸੇਜ ਆਏ, ਬੜੇ ਲੋਕਾਂ ਨੇ ਸਕਰੀਨਸ਼ੋਟ ਭੇਜੇ, ਭਾਜੀ ਕੀ ਚੌਂਕੀ ਤੁਸੀਂ ਇਹ ਹੁਣ ਇੱਦਾਂ ਦੋਗਲੇ ਫਲਾਨਾ ਢਮਕਾਨ। ਦੋਗਲੇ ਵਾਲੀ ਕਿਹੜੀ ਗੱਲ ਯਾਰ, ਤੁਸੀਂ ਕਿਸੇ ਲਈ ਚੰਗੇ ਲਈ ਵੀ ਦੁਆ ਕਰਿਆ ਕਰੋ ਵੀ ਚੰਗਾ ਕੁਛ ਹੋਵੇ। ਜੇ ਕੁਛ ਮਾੜਾ ਹੋਏਗਾ ਤਾਂ ਉੱਥੇ ਕੱਲ੍ਹ ਨੂੰ ਫੇਰ ਬੋਲਾਂਗੇ। ਚੰਗੇ ਲਈ ਅਸੀਂ ਕਿਉਂ ਬੋਲੀ ਜਾਈਏ, ਦੱਸੋ ਪਹਿਲਾਂ ਮੈਨੂੰ। ਤੁਸੀਂ ਆਪ ਸੋਚੋ, ਆਪਣੇ ਆਪ ਨੂੰ ਉਸ ਜਗ੍ਹਾ 'ਤੇ ਰੱਖ ਕੇ ਦੇਖੋ ਵੀ ਤੁਹਾਡੇ ਬੱਚੇ ਇੱਦਾਂ ਹੋਣ, ਗੁੱਸੇ ਨਾਰਾਜ਼ਗੀਆਂ ਹੋਣ, ਅਤੇ ਬਾਅਦ 'ਚ ਵਾਪਸ ਕਿ ਤੁਸੀਂ ਧੱਕੇ ਦੇ ਕੇ ਭੇਜੋਗੇ ਜਾਂ ਫਿਰ ਤੁਹਾਡੇ ਬਾਰੇ ਸੋਸ਼ਲ ਮੀਡੀਆ 'ਤੇ ਕੋਈ ਐਵੇਂ ਹੀ ਬੋਲੇਗਾ। ਇਹ ਤਾਂ ਪੋਜ਼ੀਟਿਵ ਆ, ਚੰਗੀ ਗੱਲ ਆ ਕਿ ਵਾਪਸ ਆਈ ਆ, ਅਤੇ ਇਹਨੂੰ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਦੁਆ ਕਰਨੀ ਚਾਹੀਦੀ ਆ ਕਿ ਇੱਦਾਂ ਹੀ ਰਲ ਮਿਲ ਕੇ ਸਾਰੇ ਰਹਿਣ। ਅਤੇ ਮੈਂ ਬੜੇ ਲੋਕਾਂ ਨੇ ਫਿਰ ਤੁਸੀਂ ਕਹੀ ਜਾਂਦੇ ਕਮੈਂਟ ਵਿੱਚ ਲੋਕੀ ਆਹ ਕਹਿੰਦੇ ਆ, ਉਹ ਕਹਿੰਦੇ, ਕਹੀ ਜਾਣ, ਬੇਵਕੂਫ ਲੋਕ ਨੇ ਜਿਹੜੇ ਕਮੈਂਟਾਂ ਵਿੱਚ ਇਹ ਗੱਲਾਂ ਕਰਦੇ ਨੇ। ਤਦੇ ਮੈਂ ਕਹਿੰਦਾ ਉਹਨਾਂ ਲਕੀਰ ਦੇ ਫਕੀਰ ਹਾਂ ਅਸੀਂ। ਲੋਕਾਂ ਦੇ ਕਮੈਂਟ ਦੇਖ ਕੇ ਅਸੀਂ ਉਹਨੂੰ ਅੱਗੇ ਤੁਰਨ ਲੱਗ ਜਾਂਦੇ, ਆਪਣਾ ਦਿਮਾਗ ਨਹੀਂ ਯੂਜ਼ ਕਰਦੇ। ਇਹੀ ਪ੍ਰੋਬਲਮ ਆ ਸਾਡੇ ਵਿੱਚ। Thank you very much. ਮੈਂ ਤੇ ਜੋ ਤੁਸੀਂ ਕਹਿ ਰਹੇ ਹੋ ਇੱਦਾਂ ਤੇ ਮੈਂ ਨਹੀਂ ਕੁਛ ਬੋਲਾਂਗਾ। ਬਹੁਤ ਸ਼ੁ ਬਹੁਤ ਬਹੁਤ ਮਿਹਰਬਾਨੀ। ਇਹ ਮੈਂ ਮੈਸੇਜ ਤਿੰਨ ਚਾਰ ਕੀਤੇ ਸਨ, ਚਲੋ ਮੈਂ ਕਿਹਾ ਤੁਹਾਨੂੰ ਸੁਣਾਉਣਾ ਵੀ।
ਫਿਰ ਇਸ ਮੈਸੇਜ ਤੋਂ ਬਾਅਦ ਉਹ ਬੰਦਾ ਚਲੋ ਐਗਰੀ ਹੋ ਗਿਆ ਕਿ ਭਾਜੀ ਬਹੁਤ ਵਧੀਆ ਗੱਲ ਆ, ਤੁਹਾਡੀ ਚੰਗੀ ਸੋਚ ਆ। ਦੇਖੋ, ਮੈਂ ਅਗੇਨ ਕਹਿਣਾ ਕਿ ਮੈਂ ਉਹਨਾਂ ਵੀਡੀਓ ਜਿੰਨੀਆਂ ਵੀ ਜਿਹੜਾ ਉਹਨਾਂ ਦੇ ਖਿਲਾਫ ਵੀਡੀਓ ਸਾਰਾ ਖਿਲਾਫ ਕਹਿ ਲਓ ਜਾਂ ਸੱਚ ਕਹਿ ਲਓ ਬੋਲਿਆ ਸੀਗਾ, ਉਹਨਾਂ ਵਿੱਚ ਵੀ ਮੈਂ ਕਿਹਾ ਹੋਇਆ, ਤੁਸੀਂ ਵੀਡੀਓ ਦੁਬਾਰਾ ਦੇਖ ਸਕਦੇ ਹੋ ਉਹਨਾਂ ਨੂੰ, ਕਿ ਮੇਰੇ ਬੱਚਿਆਂ ਵਰਗੇ ਨੇ ਜੋਤੀ ਵੀ, ਤਿੰਨੇ ਹੀ ਹਸਬੈਂਡ ਉਹਨਾਂ ਦੇ, ਤਿੰਨੇ ਹੀ ਕੁੜੀਆਂ ਮੇਰੇ ਤਾਂ ਸੱਚੀ ਬੱਚਿਆਂ ਵਾਂਗੂ ਨੇ। ਪਰ ਮੇਰਾ ਆਪਣਾ ਬੱਚਾ ਵੀ ਕੁਝ ਗਲਤ ਕਰੇਗਾ ਤੇ ਉਹਨੂੰ ਅਸੀਂ ਕਵਾਂਗੇ ਹੀ ਨਾ, ਸਮਝਾਵਾਂਗੇ ਨਾ, ਉਹ ਵੀ ਸਮਝਾਇਆ ਹੀ ਸੀਗਾ ਉਹਨਾਂ ਨੂੰ। ਤੇ ਅੱਜ ਵੀ ਮੈਂ ਅੱਜ ਜੋਤੀ ਵਾਪਸ ਆਈ ਆ ਤੇ ਬੜੀ ਪੋਜ਼ਿਟਿਵ ਗੱਲ ਆ। ਅਗੇਨ ਮੈਂ ਕਹਿੰਦਾ welcome ਬੇਟਾ ਜੋਤੀ, ਰਲ ਮਿਲ ਕੇ ਰਹੋ, ਰਲ ਕੇ ਸਾਰੇ ਕੰਮ ਕਰੋ, ਜਿੱਦਾਂ ਪਹਿਲਾਂ ਪਹਿਲਾਂ ਸ਼ੁਰੂਆਤ ਵਿੱਚ ਤੁਸੀਂ ਦੋਨਾਂ ਭੈਣਾਂ ਨੇ ਤੁੰਨ ਪਾਏ ਹੋਏ ਸੀ ਤੇ ਹੁਣ ਕੱਲੀਆਂ ਕੱਲੀਆਂ ਇੱਕ ਦੂਸਰੇ ਨੂੰ ਦੇਖ ਕੇ ਖੁਸ਼ ਨਹੀਂ ਸੀ, ਤੇ ਅੱਜ ਤੁਸੀਂ ਮਾਂ-ਬਾਪ ਕੋਲ ਆਏ ਹੋ, ਇਦਾਂ ਹੀ ਆਉਂਦੇ ਜਾਂਦੇ ਰਹੋ। ਤੇ ਮੈਂ ਹਮੇਸ਼ਾ ਤੁਹਾਡੇ ਨਾਲ ਸੀ, ਹਾਂ ਤੇ ਰਵਾਂਗਾ। ਜਿੱਥੇ ਗਾਣੇ ਦੀ ਗੱਲ ਆ ਉੱਥੇ ਅਸੀਂ ਤੁਹਾਡੇ ਬੇਸ਼ੱਕ ਆਪਾਂ ਗੱਲ ਨਹੀਂ ਕਰ ਰਹੇ ਕੁਝ ਸਮੇਂ ਤੋਂ, ਪਰ ਜਿੱਥੇ ਵੀ ਤੁਹਾਡੀ ਗੱਲ ਚੱਲਦੀ ਹੈ ਅਸੀਂ ਪੋਜ਼ਿਟਿਵ ਤੁਹਾਡੇ ਗਾਣੇ ਬਾਰੇ ਬੜੀ ਪੋਜ਼ਿਟਿਵ ਗੱਲ ਕਹੀ ਦੀ, ਮਾਲਕ ਨੇ ਬੜਾ ਸੋਹਣਾ ਸੁਰ ਦਿੱਤਾ, ਬੜੀ ਜਾਣਕਾਰੀ ਹੈ ਸੰਗੀਤ ਦੀ। ਤੇ ਬਸ ਇਹ ਹੈ ਕਿ ਥੋੜਾ ਟੇਕ ਕੇ ਗਾਉਣ ਲਈ ਉਦੋਂ ਮੈਂ ਕਿਹਾ ਸੀ, ਟੇਕ ਕੇ ਗਾਉਣ ਲਈ ਅੱਜ ਵੀ ਕਹਾਂਗਾ, ਕਿਉਂਕਿ ਜਿੱਦਾਂ ਦਾ ਤੁਹਾਡਾ ਗਾਣਾ ਆ ਨਾ, ਟਪੂਸੀਆਂ ਲਾਉਣ ਤੋਂ ਹੋਰ ਦੁਨੀਆ ਬਹੁਤ ਬੈਠੀ ਇੱਥੇ, ਬੜਾ ਗੰਦ ਮੰਦ ਤੁਰਿਆ ਫਿਰਦਾ, ਟਪੂਸੀਆਂ ਲਾਉਣ ਵਾਲੇ ਜਿਹੜੇ ਬਾਂਦਰ ਟਪੂਸੀਆਂ ਲਾਉਂਦੇ ਨੇ ਗਾਉਂਦੇ ਗਾਉਂਦੇ। ਤੁਸੀਂ ਬੇਟਾ ਅੱਛਾ ਗਾਣਾ ਤੁਹਾਡੇ ਕੋਲ ਉਸੇ ਤਰ੍ਹਾਂ ਬੈਠ ਕੇ ਸੋਹਣੇ ਤਰੀਕੇ ਨਾਲ ਸੂਫੀ ਕਲਾਮ ਨੂੰ ਸੂਫੀ ਅੰਦਾਜ਼ ਦੇ ਵਿੱਚ ਬੈਠ ਕੇ ਹੀ ਗਾਉਣਾ ਚਾਹੀਦਾ, ਫੇਰ ਹੀ ਤੁਸੀਂ ਸੂਫੀ ਕਲਾਮ ਨਾਲ ਨਿਆਂ ਕਰ ਸਕਦੇ ਹੋ। ਸੰਗੀਤ ਤੁਹਾਨੂੰ ਮਾਲਕ ਨੇ ਬਹੁਤ ਦਿੱਤਾ ਪੂਰੇ ਪਰਿਵਾਰ ਨੂੰ, ਤੇ ਤਿੰਨਾਂ ਕੁੜੀਆਂ ਨੂੰ ਮੈਂ ਕਹਿੰਦਾ ਅੱਜ ਜੋਤੀ ਵਾਪਸ ਆਈ ਆ, ਕੱਲ ਨੂੰ ਸੁਲਤਾਨਾ ਵੀ ਆਵੇ, ਰਿਤੂ ਵੀ ਆਵੇ, ਸਾਰਾ ਪਰਿਵਾਰ ਪਹਿਲਾਂ ਵਾਂਗ ਮਿਲ ਜਾਵੇ, ਮੇਰੀ ਦੁਆ ਹੈ, ਦਿਲੋਂ ਦੁਆ ਹੈ ਇਹ। ਤੇ ਤੁਸੀਂ ਜਿਹੜੇ ਵੀਡੀਓ ਸ਼ੀਡੀਓ ਦੇਖਣ ਵਾਲੇ ਜਿਹੜੇ ਵਿਊਵਰਸ ਨੇ, ਰੱਬ ਦਾ ਵਾਸਤਾ ਥੋੜਾ ਜਿਹਾ ਚੰਗਾ ਵੀ ਸੋਚਿਆ ਕਰੋ। ਜਿੱਥੇ ਕੋਈ ਮਾੜੀ ਗੱਲ ਕਰਨ ਵਾਲੀ, ਜਿਹੜਾ ਕੁਝ ਮਾੜਾ ਕਰਦਾ ਨਾ, ਬੜਾ ਨੰਗੇ ਚੱਲਦਾ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਗਾਲਾਂ ਗੂਲਾਂ ਕੱਢੀ ਜਾਇਆ ਕਰੋ, ਜੋ ਮਰਜ਼ੀ ਕਰੋ। ਮੈਂ ਕੱਢੀਆਂ ਸੀ ਨਾ ਉਦੋਂ, ਉਹ ਜਿਹੜਾ ਸੀਤੂ ਸੀਤੂ ਇੱਕ ਤਾਂ ਮੈਂ ਨਾਂ ਭੁੱਲ ਜਾਂਦੇ ਇਹੋ ਜਿਹੀਆਂ ਬੇਵਕੂਫ ਦੇ, ਸੋਨੂ ਸੀਤੋਪੁਰੀ ਇੱਕ ਸੀਤੋ ਵਾਲਾ ਪਤਾ ਨਹੀਂ ਕੁਛ, ਮੈਂ ਬੋਲਿਆ ਸੀ ਨਾ ਤੁੰਨ ਕੇ। ਜਿਹੜੇ ਇਦਾਂ ਕਰਦੇ ਨੇ ਉਹਨਾਂ ਨੂੰ ਜ਼ਰੂਰ ਕਰੋ। ਰੋਜ਼ ਹੀ ਡਾਂਗਾਂ ਕੱਢ ਕੇ ਲੋਕਾਂ ਨਾਲ ਲੜੀ ਜਾਂਦਾ, ਆਪਣੀ ਮਾਂ ਨੂੰ ਕੁੱਤੀਏ ਬਿੱਲੀ ਦੱਸਣ ਡਿਆ ਸੀਗਾ, ਇਹੋ ਜਿਹੇ ਲੋਕਾਂ ਨੂੰ ਭੰਡਿਆ ਕਰੋ। ਪਰ ਇਹਦੇ ਵਿੱਚ ਕਮੈਂਟ ਪੜ੍ਹ ਕੇ ਤੁਹਾਡੇ ਮੈਨੂੰ ਦਿਲੋਂ ਦੁੱਖ ਹੋਇਆ ਕਿ ਤੁਸੀਂ ਕਿਸੇ ਦਾ ਭਲਾ ਚਾਹੁੰਦੇ ਹੀ ਨਹੀਂਗੇ, ਤੁਸੀਂ ਚਾਹੁੰਦੇ ਨਹੀਂ ਕਿ ਕਿਸੇ ਦੀ ਸੁਲ੍ਹਾ ਸਫਾਈ ਹੋ ਜਾਏ, ਕਿਉਂਕਿ ਤੁਹਾਨੂੰ ਆਦਤ ਪੈ ਗਈ ਆ ਮਸਾਲੇ ਵਾਲੀਆਂ ਚੀਜ਼ਾਂ ਦੇਖਣ ਦੀ, ਪੜ੍ਹਨ ਦੀ ਤੇ ਉੱਦਾਂ ਦੇ ਕਮੈਂਟ ਕਰਨ ਦੀ, ਲੋਕਾਂ ਦਾ ਤਮਾਸ਼ਾ ਦੇਖਣ ਦੀ ਸਾਨੂੰ ਆਦਤ ਪੈ ਗਈ ਆ।
ਮੈਂ ਉਹੀ ਪਰਮਜੀਤ ਹਾਂ ਜਿਹੜਾ ਉਦੋਂ ਬਹੁਤ ਤੁੰਨ ਕੇ ਬੋਲਿਆ ਸੀਗਾ, ਖਿਲਾਫ ਬੋਲਿਆ ਸੀਗਾ, ਉਹੀ ਪਰਮਜੀਤ ਅੱਜ ਆ। ਅੱਜ ਮੈਂ ਉਹ ਟਿਊਨ ਕਿਉਂ, ਮੈਂ ਕੌਣ ਹੁੰਨਾ ਕਹਿਣ ਵਾਲਾ ਜੋਤੀ ਲੈ, ਇਸ ਕਰਕੇ ਮੈਂ ਉਹਨਾਂ ਨੂੰ ਭੰਡੀ ਜਾਵਾਂ ਕਿ ਮੈਂ ਵੀਡੀਓ ਬਣਾਈ ਸੀ ਤੇ ਹੁਣ ਮੇਰੀ ਵੀਡੀਓ ਦੇ ਉਲਟ ਹੋ ਗਿਆ, ਵੀ ਮੈਂ ਉਹਨਾਂ ਦੇ ਖਿਲਾਫ ਵੀਡੀਓ ਬਣਾਈ ਸੀ, ਹੁਣ ਇਹ ਸੁਲ੍ਹਾ ਹੋ ਗਈ ਆ, ਮੈਂ ਇਹੋ ਹੀ ਸੋਚ ਕੇ ਭੰਡੀ ਜਾਵਾਂ। ਕਮਾਲ ਹੈ ਯਾਰ, ਏਦਾਂ ਥੋੜ੍ਹਾ ਮੈਂ ਬੁੱਧੂ ਬੰਦਾ, ਇੰਨਾ ਕੁ ਵੀ ਬੇਵਕੂਫ ਆ ਮੈਂ ਕਿ ਮੈਂ ਆਪਣੀ ਗੱਲ ਤੇ ਅੜਿਆ ਰਵਾਂ ਵੀ ਮੈਂ ਜੋ ਕਿਹਾ ਸੀ ਉਹੀ ਹੋਣਾ ਚਾਹੀਦਾ। ਮੈਂ ਉਹਨਾਂ ਵੀਡੀਓ ਵਿੱਚ ਵੀ ਇਹੀ ਕਿਹਾ ਹੋਇਆ, ਤੁਸੀਂ ਵੀਡੀਓ ਦੇਖੇ ਕਿ ਰਲ ਮਿਲ ਕੇ ਰਵੋ, ਤੁਹਾਨੂੰ ਗਾਣਾ ਰੱਬ ਮਾਲਕ ਨੇ ਬਹੁਤ ਦਿੱਤਾ ਤੇ ਸੋਹਣੇ ਤਰੀਕੇ ਨਾਲ ਕੰਮ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਮੈਨੂੰ ਉਹੀ ਪਰਮਜੀਤ ਆ, ਅੱਜ ਮੇਰੀ ਸਟੇਟਮੈਂਟ ਬਦਲੀ ਔਰ ਬਦਲਣੀ ਚਾਹੀਦੀ ਐਕਚੁਅਲੀ। ਜੇ ਮੈਂ ਅੱਜ ਵੀ ਉਸੇ ਐਟੀਟਿਊਡ ਦੇ ਵਿੱਚ ਬੈਠਾ ਹਾਂ, ਲੈ ਤੁਸੀਂ ਕਿੱਦਾਂ ਆ ਗਈਆਂ ਘਰ, ਜੋਤੀ ਕੌਣ ਹੁੰਦੀ ਘਰ ਆਉਣ ਵਾਲੀ, ਤੁਸੀਂ ਇੰਨਾ ਤਮਾਸ਼ਾ ਕੀਤਾ ਸੀਗਾ। ਨਹੀਂ, ਇੱਦਾਂ ਨਹੀਂ ਹੁੰਦਾ। ਜੇ ਕੋਈ ਚੰਗੀ ਗੱਲ ਹੋਈ ਆ ਕਿਸੇ ਪਰਿਵਾਰ ਦੇ ਵਿੱਚ ਤੇ ਉਹ ਲਈ ਦੁਆ ਕਰਨੀ ਚਾਹੀਦੀ ਹੈ। ਗੁਲਸ਼ਨ ਮੇਰਾ ਭਰਾ ਆ, ਦਾਨਿਸ਼ਮੰਦਾਂ ਬਸਤੀ ਮੇਰੇ ਪਿੰਡ 'ਚ ਆ ਔਰ ਮੇਰੇ ਪਿੰਡ ਵੀ ਰਹਿੰਦੇ ਰਹਿੰਦੇ ਅਸੀਂ ਛੋਟੇ ਛੋਟੇ ਹੁੰਦੀਆਂ। ਇਹ ਕੁੜੀਆਂ ਨੂੰ ਤੁਸੀਂ ਤਾਂ ਸੁਪਰਸਟਾਰ ਬਣਨ ਤੋਂ ਬਾਅਦ ਵੇਖਿਆ, ਮੈਂ ਤਾਂ ਬਹੁਤ ਛੋਟੇ ਛੋਟੀਆਂ ਵੇਖਿਆ ਜਦੋਂ ਨਲੀ ਲਮਕਦੀ ਹੁੰਦੀ ਸੀ ਉਹਨਾਂ ਦੀ, ਉਹਨਾਂ ਸਮਿਆਂ ਦੀਆਂ ਦੇਖੀਆਂ ਹੋਈਆਂ ਕੁੜੀਆਂ। ਮੈਂ ਦੋ ਹਜ਼ਾਰ ਦਸ 'ਚ ਮੈਂ ਗਿਆ ਸੀ ਇੰਡੀਆ ਤੇ ਸਾਡਾ ਪ੍ਰਾਹੁਣਾ ਇੱਕ ਮੰਗਾ, ਉਹ ਇਹਨਾਂ ਨਾਲ ਜਾਂਦਾ ਹੁੰਦਾ ਸੀਗਾ ਸ਼ਾਇਦ ਸਟੇਜ ਕੰਪੇਅਰਿੰਗ ਕਰਨ ਐਮ ਸੀ ਦੇ ਤੌਰ ਤੇ, ਤੇ ਉਹਨਾਂ ਨੇ ਮੈਨੂੰ ਮੈਸੇਜ ਵੀ ਮਿਲੇ ਗੁਲਸ਼ਨ ਸਾਹਿਬ ਦੇ ਵੀ ਘਰੇ ਆਇਓ, ਪਰ ਮੇਰੇ ਤੋਂ ਟਾਈਮ ਹੀ ਨਹੀਂ ਲੱਗ ਸਕਿਆ ਉਦੋਂ, ਦੋ ਕੁ ਮਹੀਨੇ ਰਿਹਾ ਵੀ ਮੈਂ ਨਹੀਂ ਮਿਲ ਸਕਿਆ। ਉਦੋਂ ਉਦੋਂ ਕੁੜੀਆਂ ਅਜੇ ਬਹੁਤਾ ਪਾਪੂਲਰ ਨਹੀਂ ਹੋਈਆਂ ਸੀ, ਘਰੇ ਗਾਉਂਦੀਆਂ ਗੁੰਦੀਆਂ ਹੁੰਦੀਆਂ ਸਨ। ਤੇ ਚਲੋ ਖੈਰ ਐਨੀਵੇ, ਬਹੁਤੀ ਲੰਬੀ ਗੁਫ਼ਤਗੂ ਨਹੀਂ ਕਰਨੀ ਚਾਹੁੰਦਾ ਮੈਂ, ਬਸ ਇਹੀ ਕਹਿਣਾ ਚਾਹੁੰਦਾ ਲੋਕਾਂ ਨੂੰ, ਰੱਬ ਦਾ ਵਾਸਤਾ ਜੇਕਰ ਕੋਈ ਪਰਿਵਾਰ ਸੋਹਣੇ ਤਰੀਕੇ ਨਾਲ ਮਿਲ ਜੁਲ ਕੇ ਰਹਿਣਾ ਚਾਹੁੰਦਾ ਤੇ ਉਹਨਾਂ ਵਾਸਤੇ ਦੁਆ ਕਰਿਆ ਕਰੋ ਕਿ ਹੋਰ ਪਿਆਰ ਇਸ ਪਰਿਵਾਰ ਦੇ ਵਿੱਚ ਆਵੇ। ਹਮੇਸ਼ਾ ਤਲਖੀਆਂ ਜੀਆਂ ਦੇ ਵਿੱਚ ਨਾ ਰਿਹਾ ਕਰੋ, ਕਮੈਂਟਾਂ ਵਿੱਚ ਗਾਲਾਂ ਗੂਲਾਂ ਕੱਢੀ ਜਾਣੀਆਂ ਬਿਨਾਂ ਵਜ੍ਹਾ। ਤੁਸੀਂ ਨਾ ਪਹਿਲੋਂ ਲੋਕਾਂ ਦੇ ਕਮੈਂਟ ਦੇਖਦੇ ਹੋ ਕੀ ਚੱਲ ਰਿਹਾ, ਫਿਰ ਉਸੇ ਲੜੀ ਨੂੰ ਅੱਗੇ ਤੋਰਨ ਲੱਗ ਜਾਂਦੇ ਹੋ, ਆਪਣਾ ਦਿਮਾਗ ਨਹੀਂ ਯੂਜ਼ ਕਰਦੇ। ਤਦੇ ਮਾਲਕ ਨੇ ਹਰ ਇੱਕ ਨੂੰ ਆਪਣਾ ਆਪਣਾ ਦਿਮਾਗ ਦਿੱਤਾ ਕਿ ਇਹਨੂੰ ਯੂਜ਼ ਵੀ ਕਰਿਆ ਕਰੋ। ਕਈਆਂ ਲੋਕਾਂ ਨੇ ਦਿਮਾਗ ਇੱਦਾਂ ਰੱਖੇ ਬਸ ਜਿੱਦਾਂ ਵੇਚਣਾ ਹੁੰਦਾ ਇਹਨੂੰ ਯੂਜ਼ ਨਹੀਂ ਕਰਨਾ, ਸੇਲ ਤੇ ਲਾਉਣਾ ਹੁੰਦਾ ਨਾ ਵੀ ਇੱਥੇ ਕਿਤੇ ਯੂਜ਼ ਨਾ ਹੋ ਜਾਏ, ਫਰੈਸ਼ ਹੀ ਰੱਖੀਏ। ਤੇ ਤੁਸੀਂ ਕਦੇ-ਕਦੇ ਨੈਗੇਟਿਵ ਦੇ ਜੇ ਗੱਲ ਹੁੰਦੀ ਆ ਨਾ ਕਿਸੇ ਦੀ, ਉਹਨੂੰ ਪੋਜ਼ੀਟਿਵ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਸੋਹਣੀਆਂ ਗੱਲਾਂ ਕਰਿਆ ਕਰੋ। ਮੈਨੂੰ ਪੰਜਾਹ ਕੁ ਤਕਰੀਬਨ ਮੈਸੇਜ ਆਏ ਹੋਣੇ ਆ, ਸਕਰੀਨਸ਼ਾਟ ਬਹੁਤ ਆ ਜੇ ਮੈਂ ਸਾਰੇ ਤਾਂ ਦਿਖਾ ਨਹੀਂ ਸਕਦਾ। ਤਕਰੀਬਨ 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 ਕੀ ਹੰਡਰਡ ਪਰਸੈਂਟ ਹੀ ਸਾਰਿਆਂ ਨੇ ਇਹੀ ਕਿਹਾ, ਭਾਜੀ ਆਹ ਦੇਖੋ ਕੀ ਹੋ ਰਿਹਾ, ਹੁਣ ਵਾਪਸ ਘਰ ਆ ਗਈ ਆ, ਫੇਰ ਉਹਨਾਂ ਬੈੱਡ ਤੇ ਬੈਠੇ ਆ, ਇਹ ਬੇਸ਼ਰਮ ਲੋਕ ਆ, ਇਹ ਉਹ ਲੋਕ ਆ।
ਤੁਸੀਂ ਤੇ ਇਹ ਚਾਹੁੰਦੇ ਹੋ ਕਿ ਜੋਤੀ ਘਰ ਆਈ ਆ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣ, ਫੇਰ ਲੜਾਈ ਝਗੜਾ ਹੋਵੇ ਮਹੱਲੇ ਦੇ ਵਿੱਚ, ਤਾਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ, ਉੱਥੇ ਗੰਡਾਸੀਆਂ ਚੱਲਦੀਆਂ ਹੋਣ, ਕਿਰਪਾਨਾਂ ਚੱਲਦੀਆਂ ਹੋਣ, ਤੇ ਫੇਰ ਤੁਹਾਨੂੰ ਵੀਡੀਓ ਮਿਲ ਜਾਣ ਤੇ ਗੁਲਸ਼ਨ ਰੋਂਦਾ ਹੋਵੇ ਤੇ ਜੋਤੀ ਬਾਹਰ ਖੜੀ ਹੋ ਕੇ ਗਾਲਾਂ ਕੱਢਦੀ ਹੋਵੇ, ਉਹਦਾ ਹਸਬੈਂਡ ਗਾਲਾਂ ਕੱਢਦਾ ਹੋਵੇ, ਤੇ ਉਹ ਵੀਡੀਓ ਵਾਇਰਲ ਹੋਣ ਤੇ ਤੁਹਾਡਾ ਬਸ ਮਜ਼ਾ ਆਵੇ ਤੁਹਾਨੂੰ ਦੇਖਣ ਦਾ। ਬਸ ਇਹੀ ਤੁਸੀਂ ਚਾਹੁੰਦੇ ਹੋ ਨਾ? ਪਰ ਇੱਦਾਂ ਨਹੀਂ ਸੋਚਣਾ ਚਾਹੀਦਾ। ਰੱਬ ਦਾ ਵਾਸਤਾ, ਮੈਂ ਬਹੁਤ ਗੁੱਸੇ 'ਚ ਬੋਲਦਾ ਹੁੰਦਾ ਕਈ ਵਾਰੀ, ਪਰ ਬੋਲਦਾ ਉੱਥੇ ਹੀ ਆ ਜਿੱਥੇ ਬੋਲਣਾ ਚਾਹੀਦਾ। ਬਹੁਤ ਸੋਹਣੇ ਕੂਲ ਤਰੀਕੇ ਨਾਲ ਬਣੀਆਂ ਹੋਈਆਂ ਮੇਰੀਆਂ ਵੀਡੀਓ ਨੇ, ਉਹਨਾਂ ਨੂੰ ਵੀ ਦੇਖਿਆ ਕਰੋ। ਸੋ welcome back ਜੋਤੀ ਬੇਟਾ, ਤੁਹਾਨੂੰ ਮਾਲਕ ਖੁਸ਼ ਰੱਖੇ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਗੁਲਸ਼ਨ ਸਾਹਿਬ, ਤੁਸੀਂ ਵੀ ਬੱਚਿਆਂ ਨਾਲ ਥੋੜ੍ਹਾ ਬਹੁਤਾ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਜ਼ਰੂਰੀ ਨਹੀਂ ਕਿ ਬੱਚੇ ਗਲਤ ਹੋਣ, ਬਹੁਤ ਜਗ੍ਹਾ ਮਾਂ-ਪਿਓ ਦੀ ਵੀ ਗਲਤੀ ਹੋ ਸਕਦੀ ਆ, ਤੇ ਜੇਕਰ ਤੁਹਾਡੇ ਵਿੱਚ ਕੋਈ ਕਮੀ ਹੈ, ਕੋਈ ਗਲਤੀ ਹੈ, ਤਾਂ ਉਹਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੋ ਦੋਨੋਂ ਮੀਆਂ ਬੀਵੀ। ਤੇ ਜੋਤੀ, ਤੁਸੀਂ ਵੀ ਆਪਣੇ ਆਪ ਨੂੰ ਥੋੜ੍ਹਾ ਕੰਪਰੋਮਾਈਜ਼ ਕਰਕੇ ਪਰਿਵਾਰ ਦੇ ਵਿੱਚ ਬੈਠੋ, ਮਾਲਕ ਤੁਹਾਨੂੰ ਬਹੁਤ ਕੰਮ ਦੇਵੇ, ਬਹੁਤ ਪਿਆਰ ਦੇਵੇ ਤੇ ਇੱਕ ਦੂਸਰੇ ਦਾ ਸਾਥ ਦਿਓ। ਅੱਜ ਜੋਤੀ ਆਈ ਆ, ਮੈਂ ਦੁਆ ਕਰਦਾ ਕੱਲ੍ਹ ਨੂੰ ਰਿਤੂ ਵੀ ਆਵੇ, ਸੁਲਤਾਨਾ ਵੀ ਆਵੇ ਤੇ ਇਸ ਪਰਿਵਾਰ ਨੂੰ ਬਹੁਤ ਬਹੁਤ ਮਾਲਕ ਖੁਸ਼ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜੇਕਰ ਤੁਸੀਂ ਕੋਈ ਦੇਖੋ, ਮੁੱਦੇ ਬਹੁਤ ਨੇ ਦੁਨੀਆ ਦੇ ਵਿੱਚ, ਜੇਕਰ ਤੁਹਾਨੂੰ ਲੱਗਦਾ ਹੁੰਦਾ ਵਾਕਈ ਕਿਸੇ ਮੁੱਦੇ ਤੇ ਬੋਲਣਾ ਚਾਹੀਦਾ, ਉਹ ਜ਼ਰੂਰ ਭੇਜਿਆ ਕਰੋ, ਉਹ ਮੈਂ ਜ਼ਰੂਰ ਬੋਲਾਂਗਾ, ਪਰ ਇਹ ਮੁੱਦਾ ਨਹੀਂਗਾ, ਇਹ ਚੰਗੀ ਗੱਲ ਆ। ਸੋ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚੰਗੀਆਂ ਗੱਲਾਂ ਵੀ ਲੋਕਾਂ ਤੱਕ ਪਹੁੰਚਣ।
Subscribe to One India channel and never miss an update.